ਜਵਾਕਾਂ ਨੇ ਇਹਨਾਂ ਦਾ ਕੀ ਵਿਗਾੜਿਆ ਹੁੰਦਾ ਹਨਾ? ਵੀ USA 'ਚ ਕਿੰਨਾ ਹੁੰਦਾ ਹੈ ਸਕੂਲਾਂ 'ਚ ਜਿਹੜਾ ਚੱਲਦਾ ਇਹ ਚੱਕਰ, ਉਦੋਂ ਜਵਾਕਾਂ ਤੋਂ ਕਿਉਂ ਦੁਸ਼ਮਣੀ ਕੱਢਦੇ ਆ ਹਨਾ? ਇਹਨਾਂ ਨੇ ਪਤਾ ਕੀ ਕੀਤਾ, ਕਿਉਂਕਿ ਨਾ ਕਈ ਸ਼ਹਿਰਾਂ 'ਚ ਰੀਸਾਈਕਲਿੰਗ ਵਾਸਤੇ ਲੋਕ ਮੋੜ ਕੇ ਆਉਂਦੇ ਆ, ਤੇ ਢੱਕਣ ਇਹਦਾ ਐ ਜਦੋਂ ਖੁੱਲ ਗਿਆ ਤੇ ਲਹਿੰਦਾ ਨਹੀਂ। ਅਸੀਂ ਕਿਹਾ ਨਾ ਜਿਹੜਾ ਤੂੜੀ ਵਾਲੇ ਨਹੀਂ, ਭੂੰਗ ਵਾਲੇ ਆਪਣੇ ਇੰਡੀਆ 'ਚ ਟਰਾਲੇ ਚੱਲਦੇ, ਅੱਜ ਤੋਂ ਮਤਲਬ 20 ਸਾਲ ਪੁਰਾਣੀ ਗੱਲ ਹੋਊਗੀ। ਮੈਨੂੰ ਡੈਡੀ ਨੇ ਨਾਲ ਲੈ ਜਾਣਾ ਸੀ, ਮੋਟਰਸਾਈਕਲ ਹੁੰਦਾ ਸੀ ਸਾਡੇ ਕੋਲ, ਕੈਲੀਵਰ ਜਾਂ ਕਿ ਕਿਹੜਾ ਵੱਜਦਾ ਹੁੰਦਾ ਸੀ ਹਨਾ, ਕਾਵਾਸਾਕੀ ਦਾ। ਤੇ ਟਰੈਕਟਰ ਦਾ ਕੱਲਾ ਇੰਜਨ ਤੇ ਟਾਇਰ ਰੱਖੇ ਸੀ ਉਹਦੇ, ਬਾਕੀ ਉਹਦਾ ਸਾਰਾ ਪਾਰਟ ਲਾਹ ਕੇ ਮਗਰਾੜ ਤੱਕ। ਸੋਹਣੀ ਦਾ ਪਤਾ ਨਹੀਂ, ਡੱਬਾ ਹੀ ਬੜਾ ਸੋਹਣਾ ਯਾਰ, ਆ ਤਾਂ ਖਰੀਦਣ ਵਾਲਾ ਕੰਮ ਆ। ਤੇ ਕਰ ਲਓ ਚੈਨਲ ਸਬਸਕ੍ਰਾਈਬ ਜਿਨ੍ਹਾਂ ਨੇ ਹਜੇ ਕੀਤਾ ਨਹੀਂਗਾ, ਤੇ ਨਾਲ ਦੀ ਨਾਲ ਨਾ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ, ਫਿਰ ਨਾਲ ਦੀ ਨਾਲ ਮੈਸੇਜ ਆ ਜਾਂਦਾ ਜਿੱਦਾਂ ਹੀ ਵੀਡੀਓ ਅਪਲੋਡ ਹੁੰਦੀ ਹੈ। ਤੇ ਇੱਕ ਲਾਈਕ ਤੇ ਸ਼ੇਅਰ ਕਰਨੀ ਨਾ ਭੁੱਲਿਆ ਕਰੋ, ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਵੀ ਕਿੱਦਾਂ ਲੱਗੀ। ਹਾਂਜੀ, ਗੁੱਡ ਮਾਰਨਿੰਗ ਸੰਗਤ, ਗੁੱਡ ਮਾਰਨਿੰਗ ਹੋ ਗਈ, ਕਹਿੰਦੇ ਗੁੱਡ ਮਾਰਨਿੰਗ। ਚੱਲੀਏ ਡਿਲੀਵਰੀ ਲੋਕੇਸ਼ਨ ਤੇ। ਦਿਨਾਂ ਦਾ ਇੰਨਾ ਕੁ ਫਰਕ ਪਈ ਜਾਂਦਾ, ਤੁਸੀਂ ਹਿਸਾਬ ਲਾ ਲਓ 6 ਵੱਜੇ ਪਏ ਆ ਤੇ ਕਿੰਨਾ ਹਨੇਰਾ ਪਿਆ ਤੇ ਅੱਗੇ ਦਿਨ ਚੜ ਜਾਂਦਾ ਗਾ। ਤੇ ਜਿਵੇਂ ਜਿਵੇਂ ਠੰਡ ਆਈ ਜਾਂਦੀ ਆ, ਹਜੇ ਵੀ ਆ ਦੇਖੋ ਕਿੰਨਾ ਹਨੇਰਾ ਪਿਆ ਗਾ। ਲਾਈਟਾਂ ਆਨ ਹੀ ਨਹੀਂ ਕੀਤੀਆਂ ਸੀ ਓਏ।
Meters, turn left on North Victory Drive.
ਤੇ ਹਨੇਰਾ ਕਿੰਨਾ, ਹਿਸਾਬ ਲਾ ਲਓ, ਸਾਰਾ ਹਨੇਰਾ ਗਾ ਤੇ ਅੱਗੇ ਕਿੱਡਾ ਕਿੱਡਾ ਦਿਨ ਚੜਿਆ ਹੋਇਆ ਹੁੰਦਾ 6 ਵਜੇ ਨੂੰ। ਲੈ ਵੀ ਸੰਗਤ, ਦੂਜੀ ਵਾਰੀ ਕਹਿੰਦੇ ਹੋ ਗਿਆ ਗੁੱਡ ਵਾਲੀ ਮਾਰਨਿੰਗ ਆ। ਪੇਪਰ ਗਏ ਆ ਮਿਲ। ਪੇਪਰਾਂ ਦਾ ਚਾਅ ਕਹਿੰਦੇ। ਉੱਥੇ ਹੁੰਦਾ ਸੀ ਨਾ ਇਹਨਾਂ ਦਾ ਆਫਿਸ ਹਨਾ, CRO ਕਹਿੰਦੇ ਉਹਨੂੰ। ਹੁਣ ਆਹ ਰੱਖ ਲਿਆ ਇੱਥੇ ਇਹਨਾਂ ਨੇ, ਕਿਉਂਕਿ ਉਹ ਬਿਲਡਿੰਗ ਨਵੀਂ ਬਣੀ ਜਾਂਦੀ ਹੈ ਨਾ, ਉਹਨੂੰ ਫਿਰ ਜਾਂ ਤਾਂ ਇਹਨਾਂ ਨੇ ਵਿੱਚ ਮਿਕਸ ਕਰਨਾ ਹੋਊਗਾ। ਤੇ ਪਰ ਇੱਥੇ ਵੀ ਵਾਸ਼ਰੂਮ ਪ੍ਰੋਪਰ ਬਣਾਇਆ ਡਰਾਈਵਰਾਂ ਵਾਸਤੇ, ਜਿਵੇਂ ਇੱਥੇ ਸੀਗਾ ਪ੍ਰੋਪਰ। ਤੇ ਨਹੀਂ ਇਹਨਾਂ ਕੋਲੇ ਬਹਾਨਾ ਸੀਗਾ ਵੀ ਪੋਰਟੇਬਲ ਆਫਿਸ ਹੈਗਾ, ਵੀ ਉਹਦੇ ਵਾਸ਼ਰੂਮ ਬਣਾ ਦਿੰਦੇ। ਕਈ ਵੇਅਰ ਹਾਊਸਾਂ ਦਾ ਐ ਫਰਕ ਹੈ, ਇਹ ਵੀ ਵਾਲਮਾਰਟ ਹੀ ਆ ਤੇ ਕਈ ਵਾਲਮਾਰਟ ਵਾਲੇ ਨਹੀਂ ਦਿੰਦੇ। ਹੁਣ ਜਿਵੇਂ ਉਹ ਕਾਸਕੋ ਵਾਲੇ ਨਹੀਂ ਦਿੰਦੇ ਗੇ, ਆਟੋਵਾਨਾ ਵਾਲੇ ਕਿਹੜੇ ਆ ਉਹ, ਹਰ ਇੱਕ ਦਾ ਫਰਕ ਹੁੰਦਾ। ਅੱਜ ਤਾਂ ਇਹਨਾਂ ਨੇ ਵੀ ਖੈਰ ਬਾਹਲਾ ਟਾਈਮ ਨਹੀਂ ਲਾਇਆਗਾ ਆਪਦੇ, ਉਹਨੇ 4 ਘੰਟੇ ਤਾਂ ਲਾ ਹੀ ਲਏ, 3:30। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਨਹੀਂ ਤਾਂ ਇੱਥੇ 12 ਵੀ ਵਜਾ ਦਿੰਦੇ ਹੁੰਦੇ ਆ। ਪਹਿਲਾਂ ਤਾਂ ਇੱਥੇ ਸਾਹਮਣੇ ਰੋਕਤਾ ਸੀ, ਡੋਰ ਨਹੀਂ ਸੀ ਦਿੱਤਾ, ਜਿੱਥੇ ਆਹ ਟਰੱਕ ਖੜੇ ਆ। ਫੇਰ ਉਹਦੀ ਕਾਲ ਆ ਗਈ ਸੀਗੀ, ਜਿਹੜਾ ਮੈਂ ਡੋਰ ਨਹੀਂ ਦਿਖਾਇਆ ਸੀ, ਉਹ ਵਾਲਾ ਹੀ ਮਿਲ ਗਿਆ ਸੀ। ਆ ਉੱਤੇ ਸੀਲ ਲਾਉਣੀ ਆ ਤੇ ਇਹਨਾਂ ਨੇ ਚੈੱਕ ਕਰਨਾ ਖੋਲ ਕੇ ਵਿੱਚੋਂ ਵੀ ਸਹੀ ਆ।
ਦੂਜਾ ਉਹੀ 136 ਗਾ, ਉੱਥੇ ਦੇਖੋ ਕਿੰਨਾ ਟਾਈਮ ਲੱਗਦਾ। ਅੱਜ ਤਾਂ ਲੋਡ ਵੀ ਨਹੀਂ ਆਇਆ ਹਜੇ ਤਾਈਂ, ਤੇ ਮੈਨੂੰ ਜਿੱਥੋਂ ਤਾਈਂ ਲੱਗਦਾ ਮੇਰੇ ਦਿਮਾਗ 'ਚ ਹੀ ਨਹੀਂ ਆਇਆ। ਤੇ ਮੰਡੇ ਦੀ ਤਾਂ ਛੁੱਟੀ ਆ ਗਈ ਅੱਜ, ਮੇਰਾ ਡਿਸਪੈਚ ਤੇ ਵੀ ਨਹੀਂ ਆਉਣਾ ਕਿਸੇ ਨੇ, ਤੇ ਮੈਨੂੰ ਲੱਗਦਾ ਚਿੱਲ ਨਾ ਹੋ ਜੇ ਅੱਜ। ਇੱਥੇ ਆਪਣੀ ਦੂਜੀ ਡਿਲੀਵਰੀ ਆ ਕੀ ਮਿਨੀਪੋਲਿਸ। ਇੱਥੇ ਹੀ ਉਦੋਂ ਆ ਪਿੱਛੇ ਜਿਹੜੀ ਮੈਨੂੰ ਲੱਗਦਾ ਉਦੋਂ ਉਹ ਹੋਇਆ ਸੀ ਸ਼ੂਟ ਆਊਟ, ਗੋਲੀ ਚੱਲੀ ਸੀ, ਟਰਾਂਸਜੈਂਡਰ ਨੇ ਹਿਸਾਬ ਲਾ ਲਓ ਜਵਾਕ ਮਾਰਤੇ ਸੀ ਹਨਾ। ਦੇਖ ਲਓ ਯਾਰ, USA ਚ ਸਿਕਿਉਰਿਟੀ ਵੀ ਇੰਨੀ ਆ ਤੇ ਆਹ ਕੰਮ ਵੀ ਬਹੁਤ ਜ਼ਿਆਦੇ ਆਗਾ।
Be in the right lane.
ਤੀਜੇ ਦਿਨੋਂ ਹੀ ਦੂਜੇ ਦਿਨੋਂ ਡੇਲੀ ਵਾਲਾ ਕੰਮ ਹੀ ਹੈ, ਕਿਤੇ ਨਾ ਕਿਤੇ ਕੋਈ ਨਾ ਕੁਛ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜਵਾਕਾਂ ਨੇ ਇਹਨਾਂ ਦਾ ਕੀ ਵਿਗਾੜਿਆ ਹੁੰਦਾ ਹਨਾ। ਬੇਸਮਝ ਹੁੰਦੇ ਆ ਯਾਰ ਜਿਹੜੇ ਸਕੂਲ ਪੜ੍ਹਦੇ ਜਵਾਕ, ਉਹਨਾਂ ਨੂੰ ਵਿਚਾਰਿਆਂ ਨੂੰ ਤਾਂ ਦੁਨੀਆਂਦਾਰੀ ਦਾ ਵੀ ਨਹੀਂ ਪਤਾ ਹੁੰਦਾ ਵੀ USA 'ਚ ਕਿੰਨਾ ਹੁੰਦਾ ਹੈ ਸਕੂਲਾਂ 'ਚ ਜਿਹੜਾ ਚੱਲਦਾ ਇਹ ਚੱਕਰ। ਉਦੋਂ ਪਿੱਛੇ ਜੇ ਵੀ ਹੋਇਆ ਜਿਹੜੇ ਨੇ ਆਪਦਾ ਕੈਮਰਾ ਲਾ ਕੇ ਪ੍ਰੋਪਰ ਕੰਮ ਕੀਤਾ ਸੀ ਇਹ।
In 1.5 kilometers, take exit 16B on the right to I-94 East.
ਪਤਾ ਨਹੀਂ ਵੀ ਜਵਾਕਾਂ ਤੋਂ ਹੀ ਕੀ ਬੁਰਾ ਹੋਇਆ ਹੈਗਾ। ਇਹਨੇ ਤਾਂ ਆਪਣੇ ਆਪ ਨੂੰ ਗੋਲੀ ਮਾਰ ਲਈ ਜਿਹੜਾ ਹੋਣ ਵਾਲਾ ਜਿਹੜੇ ਨੇ ਕੀਤਾ ਗਾ। ਤੇ ਕੰਜਰ ਦੇ ਫਿਰ ਜਵਾਕਾਂ ਤੋਂ ਕੀ ਦੋਸ਼ ਹੈ, ਜਿਨ੍ਹਾਂ ਨੇ ਦੁਨੀਆ ਹੀ ਨਹੀਂ ਦੇਖੀ, ਉਹਨਾਂ ਨੂੰ ਸਮਝ ਹੀ ਕੋਈ ਨਹੀਂ, ਉਹਨਾਂ ਨੇ ਅੱਗੇ ਵਧਣਾ ਸੀ ਨਾ, ਗਾਂਹ ਆਪਦੀ ਜ਼ਿੰਦਗੀ ਜਿਉਣੀ ਸੀ, ਉਹੀ ਖਤਮ ਕਰਤੇ ਆ। ਪਤਾ ਨਹੀਂ ਕੀ ਚੱਕਰ ਆ ਇਹ ਵੀ ਜਵਾਕਾਂ ਤੋਂ ਕਿਉਂ ਦੁਸ਼ਮਣੀ ਕੱਢਦੇ ਆ ਹਨਾ। ਦੁਸ਼ਮਣੀ ਵੀ ਕਾਹਦੀ ਉਹਨਾਂ ਨਾਲ, ਕਿਹਦੀ ਦੁਸ਼ਮਣੀ ਆ ਜਵਾਕਾਂ ਨਾਲ? ਉਹਨਾਂ ਨੂੰ ਤਾਂ ਇਹ ਵੀ ਨਹੀਂ ਹੋਣਾ ਵੀ ਪਤਾ ਵੀ ਜਿਹਨੇ ਮਾਰਨ ਵਾਲੇ ਨੂੰ ਕਿਹਦੇ ਜਵਾਕ ਆ, ਕੀ ਸੀਨ ਆ।
Take exit 16B on the right to I-94 East.
ਕਾਰਾਂ ਵਾਲਿਆਂ ਨੂੰ ਬਹੁਤ ਤਕੜੀ Problem ਆ, ਇਹਨਾਂ ਨੇ ਲਾਈਨਾਂ ਇੰਨੀਆਂ ਕੁ ਕੱਟਦੇ ਨਾ, ਇਹਨਾਂ ਨੇ ਐ ਨਹੀਂ ਪਤਾ ਕਿਹੜੇ ਵੇਲੇ ਲਾਈਨ ਚੇਂਜ ਕਰ ਲੈਣੀ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ। ਬਹੁਤ ਧਿਆਨ ਰੱਖਣਾ ਪੈਂਦਾ ਇਹਨਾਂ ਦਾ ਇਸ ਗੱਲ ਨੂੰ। ਆਹ ਐਗਜ਼ਿਟ ਕੱਢਣਾ ਸੀ ਆਪਾਂ, ਇਹ ਬੰਦ ਕੀਤਾ ਪਿਆ ਆਹ 16B, ਇਹ ਬਹੁਤ ਟਾਈਮ ਦਾ ਬੰਦ ਆਗਾ ਜੀ। ਹੁਣ ਉਹ ਪਰੇ ਦੀ ਘੁੱਕ ਕੇ ਆਉਣਾ ਪਊਗਾ, ਜਮਾਂ ਗਲੀਆਂ ਜਿਹੀਆਂ ਦੇ ਵਿੱਚ ਦੀ, ਘਰਾਂ ਘੁਰਾਂ ਜਿਹਿਆਂ ਦੇ। ਕਿੰਨੇ ਕਿਲੋਮੀਟਰ ਤੋਂ
Keep left to I-35W North.
ਬਾਟ ਸੇਮ ਜੀ ਆ, ਪਰ ਉਧਰ ਉਹ ਹੀ ਆ ਵੀ ਘਰਾਂ ਜਿਹਿਆਂ ਵਿੱਚ ਦੀ ਆਉਣਾ ਪੈਂਦਾ ਗਾ। ਅੱਛਾ, ਇਹਨਾਂ ਨੇ ਵੀ 12 ਵਜੇ ਨੂੰ ਫ੍ਰੀ ਕਰਤੇ ਆ ਇੱਥੋਂ ਹਨਾ, ਡਿਲੀਵਰੀ ਤੋਂ ਦੂਜੀ ਤੋਂ। ਤੇ ਅੱਜ ਲੋਡ ਹੈ ਨਹੀਂ ਅਜੇ ਤਾਈਂ। ਚੱਕ ਲੋ ਚੱਕ ਲੋ ਹੋ ਗਈ ਅੱਜ। ਮੇਰੇ ਨਹੀਂ ਦਿਮਾਗ 'ਚ ਆਇਆ ਵੀ ਲੌਂਗ ਵੀਕਐਂਡ ਆਪਾਂ ਲੋਡ ਹੀ ਉਸ ਹਿਸਾਬ ਨਾਲ ਉਹ ਕਰ ਲੈਂਦੇ। ਚੱਲ ਕੋਈ ਨਹੀਂ, ਅੱਜ ਇਹਨਾਂ ਨੇ ਵੀ ਸਾਰੇ ਅੱਧਾ ਘੰਟਾ ਲਾਇਆਗਾ, ਨਹੀਂ ਇੱਥੇ ਤੁਹਾਡੇ ਸਾਹਮਣੇ 2-2 ਘੰਟੇ ਲੱਗ ਜਾਂਦੇ ਆ।
ਅੱਜ ਗਣੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਇੱਕ ਲੋਡ ਤਾਂ ਹੈ ਨਹੀਂਗਾ, ਨਾਲੇ ਟਾਈਮ ਨਾਲ ਹੀ ਵਿਹਲਾ ਕਰਕੇ ਤੋਰਤਾ। ਜਿੱਥੇ ਅੱਗੇ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਲੋਡ ਹੈ ਨਹੀਂ ਖੜੇ ਆ ਹਨਾ, ਉਹ ਉੱਥੇ ਲਾਉਣੇ ਆਪਾਂ ਵੀ ਉਹ ਦਰਖਤ ਥੱਲੇ, ਜੋ ਮੂਹਰਲਾ ਟਰੱਕ ਮੂਵ ਕਰੂ ਤਾਂ। ਡੋਰ ਡਾਰ ਲਾਏ ਨਹੀਂ, ਮੈਂ ਕਿਹਾ ਇੱਥੇ ਹੀ ਲਿਆ ਕੇ ਲਾਉਣਾ ਡੋਰ, ਕਿੱਥੇ ਬਿੰਦੇ ਝੱਟੇ ਉਤਰਾਂਗੇ। ਕਰਕੇ ਹਟਿਆ ਹੁਣੀ ਕਾਲ, ਕਹਿੰਦੇ ਦੇਖਦੇ ਆ, ਹਜੇ ਤਾਈਂ ਤਾਂ ਲੱਭਿਆ ਨਹੀਂ ਕੋਈ, ਇੱਕ ਲੱਭਿਆ ਸੀ ਉਹ ਵੀ ਕੈਂਸਲ ਹੋ ਗਿਆ। ਚਲੋ ਮੈਂ ਕਿਹਾ ਕੋਈ ਚੱਕਰ ਨਹੀਂ, ਸਭ ਦੇ ਨਾਲ ਹੀ ਆ, ਸਭ ਦੇ ਸਭ ਦੇ। ਤੂੰ ਤਾਂ ਹੋ ਬੰਦ ਭਰਾਵਾ। ਇਹਦਾ ਮੈਂ ਕਾਹਨੂੰ ਤੇਲ ਫੂਕਣਾ, ਜਿਹੜਾ ਹੋਇਆ ਇੱਥੋਂ ਮਾੜਾ ਮੋਟਾ ਹਨਾ ਕੋਈ ਗਾਰਬੇਜ ਟ੍ਰੇਲਰ ਚੋਂ ਨਿਕਲੂਗਾ, ਉਹ ਇਹਨਾਂ ਦੇ ਬਿੰਨ ਚ ਪਾ ਦਿੰਨੇ ਆ, ਉੱਥੇ ਪਏ ਆ ਬਿੰਨ। ਮੇਰੇ ਹਿਸਾਬ ਨਾਲ ਬਾਹਲਾ ਹੋਣਾ ਹੀ ਨਹੀਂ, ਗਰਦਾ ਹੀ ਆ ਜਾਂ ਲੱਕੜਾਂ ਜਿਹੀਆਂ। ਆਹ ਦੇਖੋ ਇੰਨਾ ਕੁ। ਚੱਲ ਜਦੋਂ ਲੋਡ ਆਉਂਦਾ ਨਾਲੇ ਉਦੋਂ ਤੁਰ ਪਾਂਗੇ, ਉਦੋਂ ਨਾ ਚੱਕਰ ਰਹੂਗਾ। ਆਹ ਕੰਮ ਆਪਣੇ ਕੀਤੇ ਵਿਆ, ਮੈਨੂੰ ਯਾਦ ਆ ਮੈਂ ਹੀ ਲਾਈ ਸੀ ਸਟ੍ਰੈਪ ਤੇ ਢਿੱਲੀ ਹੋ ਗਈ, ਇਹਨੂੰ ਵੀ ਕੱਸ ਦਿੰਨੇ ਆ। ਇੱਥੇ ਨਾ ਨੇੜੇ ਟਰੱਕ ਸਟਾਪ ਵੀ ਨਹੀਂ ਮੈਨੂੰ ਕੋਈ ਲੱਭਿਆ, ਮੇਰਾ ਇਰਾਦਾ ਹੀ ਨਹੀਂ ਉਧਰ ਨੂੰ ਜਾ ਵੜਦਾ। ਮੈਂ ਦੁਬਾਰੇ ਦੇਖਦਾ ਪਾ ਕੇ ਨਾ ਗੂਗਲ ਮੈਪ ਤੇ ਵੀ ਨੇੜੇ ਕੋਈ ਲੱਭ ਜੇ, ਕਿਉਂਕਿ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ। 12 ਤਾਂ ਵੱਜ ਗਏ ਆ ਹਨਾ, ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਇਸ ਤੋਂ ਬਾਅਦ ਦਾ ਚਾਂਸ ਹੈਗਾ ਕੋਈ। ਆ ਦੇਖੋ ਕਿੱਡੇ ਸੋਹਣੇ ਦਰਖਤ ਆ ਗਏ ਵਿੱਦਿਆ ਪੜ੍ਹਾਈ ਦੇ, ਪਰ ਇਹ ਬਜ਼ੁਰਗ ਹੋ ਗਏ ਆ। ਇਹਨਾਂ ਨੂੰ ਆ ਦੇਖੋ ਫਲ ਵੀ ਲੱਗਿਆ ਹੋਇਆ, ਕੀ ਆ ਇਹ ਓਏ? ਬੀ ਆ ਹਨਾ ਇਹਨਾਂ ਦੇ, ਬਜ਼ੁਰਗ ਦਰਖਤ ਆ ਇਹ ਵਿੱਦਿਆ ਪੜ੍ਹਾਈ ਦੇ ਜਮਾਂ। ਆਹ ਦੇਖੋ ਸਾਰਿਆਂ ਨੂੰ ਲੱਗਿਆ ਹੋਇਆ ਬੀ ਇਹ ਇਦਾਂ ਦਾ। ਟਰੱਕ 'ਚ ਹੀ ਬਹਿੰਨੇ ਆ ਜਾ ਕੇ। ਆਹ ਬਾਈ ਨੇ ਬਾਹਲਾ ਪਿੱਛੇ ਨੂੰ ਲਾ ਲਿਆ, ਥੋੜਾ ਜਿਹਾ ਅੱਗੇ ਕਰ ਲੈ ਨਾ, ਕਿਉਂਕਿ ਉੱਥੋਂ ਕਈ ਵਾਰੀ ਬੰਦਿਆਂ ਨੇ ਘੁੱਕਣਾ ਹੁੰਦਾ ਹੈਗਾ। ਚਲ ਓਨਾ ਚਿਰ ਬਹਿੰਨੇ ਆ। ਲੈ ਵੀ ਮਿੱਤਰੋ ਲੋਡ ਆ ਗਿਆ ਆਪਣਾ ਹਨਾ, ਤੇ ਉਹ ਹੈਗਾ ਆਪਾਂ ਹੈਗੇ ਆ ਰਾਈਟ now Minnesota, ਤੇ ਉਹ ਹੈਗਾ ਵਿਸਕੌਂਸਨ ਤੋਂ ਚੱਕਣਾ। ਇੱਥੋਂ 400 450 ਕਿਲੋਮੀਟਰ ਉਧਰ ਹਾਈਵੇ ਜਾ ਕੇ, 10 ਹਾਈਵੇ ਜਾ ਕੇ, ਤੇ 3 ਵਜੇ ਦੇ ਤਾਈਂ ਉਹ ਖੁੱਲੇ ਆ ਤੇ 1 ਵੱਜ ਗਿਆ। ਅੱਜ ਤਾਂ ਨਹੀਂ ਚੱਕਿਆ ਜਾਣਾ ਹਨਾ, ਤੇ ਚੱਕਿਆ ਤਾਂ ਉਹ ਕੱਲ ਨੂੰ ਹੀ ਜਾਣਾਗਾ।
ਤੇ ਤਾਂ ਕਰਕੇ ਹੁਣ ਆਪਾਂ ਨੂੰ ਇੱਕ ਤਿੰਨ ਲੱਭਦੇ ਪੰਪ ਪੈਣੇ ਆ ਵਿਸਕੌਂਸਨ ਚ, ਅੱਜ ਆਪਾਂ ਨੂੰ ਇੱਕ ਹੀ ਪਊਗਾ। ਤੁਸੀਂ ਇਹ ਦੇਖੋ, ਇੱਕ ਪੈਣਾਗਾ ਹਨਾ, ਤੇ ਜਿਵੇਂ ਆਪਾਂ ਫਿਊਲ ਦਾ ਪ੍ਰਾਈਸ ਦੇਖਦੇ ਹੁੰਦੇ ਆ, ਮੈਂ ਤਿੰਨਾਂ ਦੇ ਚੈੱਕ ਕੀਤਾ, ਪੈਣਾ ਇੱਕ, ਉਹ ਦੂਜਾ ਕੱਲ੍ਹ ਨੂੰ ਪਊਗਾ ਪੁਆਇਨਟ ਵਾਲਾ, ਤੇ ਅੱਜ ਮਨੋਮਣੀ ਵਾਲਾ, ਤੇ ਅੱਜ ਮਨੋਮਣੀ ਵਾਲੇ ਤੇ ਸਸਤਾ ਦੂਜਿਆਂ ਨਾਲੋਂ, ਸਾਰਿਆਂ ਨਾਲੋਂ। ਹੁਣ ਆਪਾਂ ਚੱਲਦੇ ਇੱਥੋਂ 100 112 ਕਿਲੋਮੀਟਰ ਆ ਮਨੋਮਣੀ ਵਾਲਾ, ਉੱਥੋਂ ਤੇਲ ਤੂਲ ਭਰ ਕੇ ਸ਼ਾਵਰ ਸ਼ੂਰ ਲੈ ਕੇ ਫੇਰ ਉਧਰ ਨੂੰ ਅੱਗੇ ਨੂੰ ਚੱਲਦੇ ਆ। ਪਿਕਅਪ ਤਾਂ ਸੁਬਾਹ ਹੀ ਹੋਣੀ ਆ, ਤੇ ਉਹ ਚੱਲ ਲੋਡ ਕਨਫਰਮ ਹੈ, ਬਰੈਂਪਟਨ ਦਾ ਲੋਡ ਆ, ਚੱਲ ਲੋਡ ਮਿਲ ਗਿਆ। ਮੇਨ ਮੈਨੂੰ ਇਹ ਸੀ, ਇੱਕ ਉਹ ਦੂਜਾ ਲੋਡ ਵੀ ਸੀਗਾ ਜਿਹੜਾ ਆਪਾਂ ਲਾਸਟ ਵੀਕ ਚੱਕਿਆ ਸੀ, ਤੇ ਉਹ ਵੀ ਰਾਤ ਨੂੰ ਮਿਲਣਾ ਸੀਗਾ, ਤੇ ਨਾਲੇ ਉਹ ਚ ਖੱਜਲ ਖਵਾਰੀ ਕਿੰਨੀ ਆ, ਹੈਵੀ ਲੋਡ ਹਨਾ, ਇਹ ਲੋਡ ਵੀ ਹੌਲਾ ਗਾ, ਤੇ ਬਾਕੀ ਪਤਾ ਮਿਲ ਤਾਂ ਜਾਊ। ਤੇ ਉਹਦਾ ਮੁੜ ਕੇ ਉੱਥੇ ਸਕੇਲਾਂ ਕਰਾਈ ਜਾਓ, ਨਾਲੇ ਉਹ ਪੈਸੇ ਵੇਸਟ। ਮੈਂ ਬੁੱਕ ਪਾਈ ਵੀ ਆਉਣ ਚ, ਤੇ ਚਾਹ ਪਾਈ ਆ, ਘੁੱਟ ਚਾਹ ਪੀ ਕੇ ਚੱਲਦੇ ਆ, ਪਹਿਲਾਂ ਪਾਣੀ ਪੀ ਲਈਏ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਮੈਂ ਕਾਸਕੋ ਤੋਂ ਕਿਰਕਲੈਂਡ ਦਾ ਪਾਣੀ ਲਿਆਉਣਾ ਹੁੰਨਾ। ਮੈਂ ਕੱਲ ਜਿਹੜਾ ਲਿਆਂਦਾ, ਪਿਛਲੇ ਵੀਕ ਖਤਮ ਹੋਇਆ ਹੋਇਆ ਸੀਗਾ, ਤੇ ਕੱਲ ਲਿਆਂਦਾ। ਮੈਂ ਨਾ ਬੋਤਲ ਦਾ ਢੱਕਣ ਖੋਲਿਆ ਗੱਡੀ 'ਚ ਹੀ, ਇੱਕ ਪਾਣੀ ਦੀ ਬੋਤਲ ਕੱਢੀ ਵਿੱਚੋਂ ਪੀਣ ਨੂੰ, ਤੇ ਢੱਕਣ ਉਹ ਨਾ ਹੋਵੇ। ਮੈਂ ਕਿਹਾ ਵੀ ਚੱਕਰ ਕੀ ਆ, ਮੈਂ ਅੱਜ ਬੈਠਾ ਇਹਨੂੰ ਐਂ ਦੇਖੀ ਜਾਂਦਾ ਸੀ। ਇਹਨਾਂ ਨੇ ਪਤਾ ਕੀ ਕੀਤਾ, ਕਿਉਂਕਿ ਨਾ ਕਈ ਸ਼ਹਿਰਾਂ 'ਚ ਰੀਸਾਈਕਲਿੰਗ ਵਾਸਤੇ ਲੋਕ ਮੋੜ ਕੇ ਆਉਂਦੇ ਆ, ਤੇ ਢੱਕਣ ਇਹਦਾ ਐ ਜਦੋਂ ਖੁੱਲ ਗਿਆ ਤੇ ਲਹਿੰਦਾ ਨਹੀਂ। ਇਹ ਪਤਾ ਕੀ ਆ, ਆਹ ਦੇਖੋ, ਇਹਦੇ 'ਚ ਇਹਨਾਂ ਨੇ ਉਹਦੀ ਸ਼ੇਪ ਬਣਾਈ ਆ ਉਦਾਂ ਦੀ ਪ੍ਰੋਪਰ ਐ ਵੀ ਇਹ ਲਹੇ ਨਾ। ਜੇ ਇਹਨੂੰ ਤੋੜਦੇ ਆ, ਆਹ ਸਾਰਾ ਕੜਾ ਹੀ ਟੁੱਟ ਜੂਗਾ। ਇਹਨੇ ਜਿਵੇਂ ਮਰਜ਼ੀ ਪਾਣੀ ਪੀਓ, ਲਾ ਦਿਓ। ਇਹ ਮੈਨੂੰ ਬੜੀ ਵਧੀਆ ਚੀਜ਼ ਲੱਗੀ, ਨਾਲ ਨਿੱਕੀ ਜਿਹੀ ਚੀਜ਼ ਆ, ਕਿਰਕਲੈਂਡ ਦਾ ਪਾਣੀ ਆ। ਦੇਖੋ, ਕਾਸਕੋ ਤੋਂ ਲਿਆਉਣਾ ਹੁੰਦਾ, 40 ਬੋਤਲਾਂ ਵਾਲਾ ਕੇਸ। ਤੇ ਆਹ ਬੜੀ ਘੈਂਟ ਚੀਜ਼ ਲੱਗੀ ਆ, ਦੇਖੋ ਐ ਆਹ ਪ੍ਰੋਪਰ ਬਣੀ ਵੀ ਆ ਸ਼ੇਪ, ਜੇ ਦੀਂਹਦੀ ਆ ਤਾਂ ਤੁਹਾਨੂੰ ਐ ਵੀ ਉਹਨੂੰ ਵੀ ਨਾ ਟੁੱਟੇ ਨਾ ਉਹ ਨਾਲੋਂ। ਤੇ ਪੁਰਾਣੀ ਬੋਤਲ ਦਿਖਾਵਾਂ ਕੋਈ ਪਈ ਹੋਈ ਤਾਂ? ਹਾਂ, ਆਹ ਪੁਰਾਣੀ ਆ, ਸੇਮ ਬ੍ਰਾਂਡ ਹੈ ਵੀ, ਉੱਥੋਂ ਹੀ ਲਿਆਂਦਾ ਸੀ ਕਾਸਕੋ ਤੋਂ। ਆਹ ਦੇਖੋ, ਇਹ ਐਂ ਹੀ ਖੁੱਲ ਜਾਂਦਾ ਸੀਗਾ, ਇਹਦੇ ਉਹ ਕੋਈ ਕੱਟ ਨਹੀਂ ਉਦਾਂ ਦਾ ਬਣਿਆ ਕੜੇ ਤੇ ਹਨਾ, ਕੁਛ ਨਹੀਂ ਬਣਿਆਗਾ, ਇਹ ਬਸ ਐਂ। ਇਹ ਨਾ ਜਿਵੇਂ ਕੈਲਗਰੀ ਅਲਬਰਟਾ 'ਚ ਕੀ ਆਪਾਂ ਇਹ ਜੋ ਪਾਣੀ ਦਾ ਕੇਸ ਲਿਆਉਣੇ, ਉਹ ਪਹਿਲਾਂ ਹੀ 2-4 ਡਾਲਰ ਮਹਿੰਗਾ ਲਾਉਂਦੇ ਆ ਰੀਸਾਈਕਲਿੰਗ ਵਾਲਾ। ਜਦੋਂ ਖਾਲੀ ਬੋਤਲਾਂ ਮੋੜ ਕੇ ਆਵਾਂਗੇ ਤਾਂ ਉਹ ਪੈਸੇ ਆਪਾਂ ਨੂੰ ਮਿਲ ਜਾਂਦੇ ਆ। ਮੇਰੇ ਹਿਸਾਬ ਨਾਲ ਇਹਨਾਂ ਨੇ ਉਹੀ ਜੁਗਾੜ ਲਾਇਆ ਵੀ ਨਾਲੇ ਤਾਂ ਕਿਉਂਕਿ ਢੱਕਣ ਸਾਂਭਣੇ ਔਖੇ ਆ ਤੇ ਗਵਾਚਦੇ ਨਹੀਂਗੇ। ਤੇ ਆਹ ਦੇਖੋ, ਜਿਵੇਂ ਮਰਜ਼ੀ ਐ, ਟੁੱਟਦਾ ਨਹੀਂ, ਐ ਨਹੀਂਗਾ, ਮਾੜਾ ਮੋਟਾ ਜਿਹਾ ਹੀ ਆ, ਐ ਜਿਵੇਂ ਮਰਜ਼ੀ ਲਾਈ ਜਾਓ। ਆਹ ਦੇਖੋ, ਪ੍ਰੋਪਰ ਬਣਿਆ ਵਿਆ, ਜੇ ਐ ਖਿੱਚੂਗਾ ਨਾ, ਆਹ ਦੇਖੋ, ਆਹ ਚੀਜ਼ ਨਿੱਕੀ ਜਿਹੀ, ਮੈਂ ਬੈਠੇ ਬੈਠੇ ਨੇ ਨੋਟ ਕੀਤੀ ਨਿੱਕੀ ਜਿਹੀ ਚੀਜ਼। ਐਂ ਕਹਿੰਦੇ ਨੇ ਵਿਹਲਾ ਬੈਠਾ ਬੰਦਾ ਕੀ ਕਰੇ, ਕੋਈ ਨਾ ਕੋਈ ਤਾਂ ਲੱਭਣਾ ਹੀ ਸੀ, ਮੈਂ ਇਹ ਲੱਭ ਲਿਆ। 10-11 ਮਿੰਟ ਹੋ ਗਏ, 5-4 ਹੋਰ ਮਿੰਟ ਪਾ ਕੇ ਔਨ ਡਿਊਟੀ, ਬਸ ਚੱਲਦੇ ਆ ਫਿਰ। ਮੰਨਦੇ ਹੋ ਮੈਂ ਚੀਜ਼ ਲੱਭੀ ਆ ਇਹ? ਦੱਸਿਓ ਕਿਹਨੂੰ ਕਿਹਨੂੰ ਪਤਾ ਸੀ। ਚਲੋ ਚਲੇ ਮਿਤਵਾ।
ਉੱਥੇ ਚੱਲਦੇ ਆਂ, ਫੇਰ ਨਿਕਲਦੇ ਆਂ ਅੱਗੇ ਨੂੰ। ਆਏ ਨਾ ਮਾਨਾ ਲੋਕੇਸ਼ਨ GPS ਤੇ ਪਾਉਣਾ, ਇਹ ਸ਼ਹਿਰ ਡਿਫਰੈਂਟ ਚੱਕ ਰਿਹਾ ਤੇ Google map different ਚੱਕ ਰਿਹਾ। ਹਜੇ ਉਹ ਵੀ ਕਲੀਅਰ ਕਰਨਾ ਮੈਂ। ਪੋਸਟਲ ਕੋਡ ਹੁੰਦਾ ਜਿਹੜਾ ਹਨਾ, ਉਹ ਸੇਮ ਹੀ ਆ ਦੋਨਾਂ ਦਾ।
In 1 kilometer, turn right on Minnesota 280 South.
ਕਈ ਵਾਰੀ ਨਾ ਪਿੰਡਾਂ ਪੁੰਡਾਂ ਵਾਲਿਆਂ ਦਾ ਚੱਕਰ ਚੱਲ ਜਾਂਦਾ ਹੁੰਦਾ ਵੀ ਨਵੀਆਂ ਲੋਕੇਸ਼ਨਾਂ ਦਾ, ਵੀ ਜਿਹੜੇ ਐ ਜਮਾ ਮੰਨ ਲਓ ਹੱਦ ਤੇ ਹੋਣ, ਵੀ ਉਹ ਕਈ ਵਾਰੀ ਹੋਰ ਪਿੰਡ ਤੇ ਸ਼ੋਅ ਕਰਨ ਲੱਗ ਜਾਂਦਾ। ਚਲੋ ਵੀਰ ਜੀ ਤੋਰੋ, ਤੋਰੋ ਵੀਰ ਜੀ ਤੋਰੋ। ਓਨਟਾਰੀਓ ਨੰਬਰ ਪਲੇਟ ਬਾਈ, ਕਿੱਡੀਆਂ ਕਿੱਡੀਆਂ ਗਾਡਰ ਚੱਕੀ ਫਿਰਦਾ ਬਾਈ ਹਨਾ। ਆ ਦੇਖਿਓ, ਅਸੀਂ ਕਿਹਾ ਨਾ ਜਿਹੜਾ ਤੂੜੀ ਵਾਲੇ ਨੀ ਭੂੰਗ ਵਾਲੇ ਆਪਣੇ ਇੰਡੀਆ 'ਚ ਟਰਾਲੇ ਚੱਲਦੇ, ਅਸੀਂ ਉਹ ਬਣਾਇਆ ਸੀਗਾ 16 ਕੇ 17 ਫੁੱਟਾ ਕੋਠੇ ਗੁਰੂ ਤੋਂ। ਤੇ ਜਿਵੇਂ ਆਹ ਗਾਡਰ ਆ ਹਨਾ, ਇਦਾਂ ਦੇ ਗਾਡਰ ਮੈਂ ਤੇ ਡੈਡੀ ਬਾਈ ਉਹਦੇ ਨਾਲ ਚਾਹੇ ਤੋਂ ਮਤਲਬ 20 ਸਾਲ ਪੁਰਾਣੀ ਗੱਲ ਹੋਊਗੀ। ਮੈਨੂੰ ਡੈਡੀ ਨੇ ਨਾਲ ਲੈ ਜਾਣਾ ਸੀ, ਮੋਟਰਸਾਈਕਲ ਹੁੰਦਾ ਸੀ ਸਾਡੇ ਕੋਲ ਕੈਲੀ ਵਰਜਾ ਕਿ ਕਿਹੜਾ ਵੱਜਦਾ ਹੁੰਦਾ ਸੀ ਹਨਾ, ਕਾਵਾਸਾਕੀ ਦਾ। ਤੇ ਇਹ ਪਿੰਡਾਂ 'ਚ ਆਣਾ, ਪੁਰਾਣੇ ਗਾਡਰ ਮਿਲੇ, ਨਵੇਂ ਤਾਂ ਉਹ ਆਉਂਦੇ ਹੀ ਨਹੀਂ ਸੀਗੇ। ਜਿਹੜੇ ਪੁਰਾਣੇ ਨਹੀਂ ਆਪਣੇ ਬਾਹਲੇ ਤਕੜੇ, ਉਹ ਗਾਡਰ ਲੱਭ ਕੇ ਲਿਆਂਦੇ ਤੇ ਕੋਠੇ ਗੁਰੂ ਤੋਂ ਬਣਾਇਆ ਸੀਗਾ। ਉਹ ਮੈਨੂੰ ਲੱਗਦਾ 2.5 ਕੇ 3 ਲੱਖ 'ਚ ਸਾਨੂੰ ਕੱਲਾ ਟਰਾਲਾ ਟਰਾਲਾ ਹੀ ਪਿਆ ਸੀਗਾ, 2.5-3 ਲੱਖ ਦਾ, 16 ਫੁੱਟਾ ਸੀਗਾ। ਤੇ ਤੂੜੀ ਦਾ ਕੰਮ ਦਾ ਅਸੀਂ ਥੋੜਾ ਚਿਰ ਹੀ ਕੀਤਾ ਬਾਈ। ਤੂੜੀ ਦੇ ਉੱਤੇ ਲਾਏ ਮੇਰੇ ਵੱਡੇ ਭਰਾ ਨੇ ਆਪਣਾ ਪਾਵਰ ਟਰੈਕ ਲਿਆ ਕੇ, ਇੰਨੀ ਕੁ ਜਾਨ ਸੀ ਉਹ 'ਚ, ਜਮਾਂ ਬ੍ਰਾਂਡ ਨਿਊ ਲਿਆ ਕੇ। ਮੈਂ ਅੱਗੇ ਸ਼ਾਇਦ ਸੁਣਾਈ ਆ ਸਟੋਰੀ ਕਿ ਨਹੀਂ। ਟਰੈਕਟਰ ਦਾ ਕੱਲਾ ਇੰਜਨ ਤੇ ਟਾਇਰ ਰੱਖੇ ਸੀ ਉਹਦੇ, ਬਾਕੀ ਉਹਦਾ ਸਾਰਾ ਪਾਰਟ ਲਾਹ ਕੇ ਮਗਰਾੜ ਤੱਕ ਹਨਾ ਸਾਡੇ ਵਾਲੇ ਨੇ ਉਹਦੇ ਉਹ ਆਪਣਾ ਕਬਾੜ ਚੋਂ ਲਿਆ ਕੇ ਲਾਤੇ ਸੀ। ਸ਼ੋਅ ਵੀ ਹਨਾ ਥੋੜੀ ਜੀ ਮੂਹਰਲੀ ਤੇ ਵੀ ਖਰਾਬ ਨਾ ਹੋਵੇ, ਜਦੋਂ ਵੇਚਣ ਵਾਲੇ ਉਹ ਕਹਿਣ ਵੀ ਇਹ ਚੱਲਿਆ ਕਿ ਨਹੀਂ, ਜਮਾਂ ਨਵਾਂ ਸਾਰਾ ਕੁਝ ਕੱਸਤਾ ਸੀ। ਤੇ ਟਰਾਲਾ ਬਈ ਉਹ ਅਸੀਂ ਆਲੂ ਵੀ ਲਿਜਾਂਦੇ ਰਹੇ ਆ ਉੱਤੇ ਹਨਾ ਪਾ ਕੇ 3-3, 350-300 ਗੱਟਾ ਆਲੂਆਂ ਦਾ ਹਿਸਾਬ ਲਾ ਲਓ। ਤੇ ਪਿੰਡ 'ਚ ਜਿਹਨੂੰ ਕਿਸੇ ਨੂੰ ਕੁਝ ਲਿਆਉਣਾ ਹੁੰਦਾ ਸੀ, ਸਾਡਾ ਟਰਾਲਾ ਲੈ ਕੇ ਆਏ, ਜਾਂ ਕਿਸੇ ਨੇ ਕੁੜੀ ਦਾ ਸਮਾਨ ਛੱਡ ਕੇ ਆਉਣਾ ਹਨਾ ਹੋਰ ਉਹੀ, ਕਿਉਂਕਿ ਸਾਡੇ ਪਿੰਡ 'ਚ ਮਤਲਬ ਹੈ ਹੀ ਨਹੀਂ ਸੀ ਉਹ ਟਾਈਮਾਂ 'ਚ ਕਿਸੇ ਕੋਲੇ ਵੀ ਐਡਾ ਟਰਾਲਾ। 14-14 ਫੁੱਟੇ ਸੀਗੇ, ਕਿਉਂਕਿ ਭੂੰਗ ਵਾਲਾ ਟਰਾਲਾ ਕਿਸੇ ਨੇ ਕਰਨਾ ਵੀ ਕੀ ਸੀਗਾ ਐਡਾ, ਉਹ ਸਾਡੇ ਕੋਲੇ ਹੀ ਸੀਗਾ ਉਹ। ਬਹੁਤ ਸਟੋਰੀਆਂ ਇਦਾਂ ਦੀਆਂ। ਉਹ ਵੀ ਟਾਈਮ ਹੁੰਦਾ ਸੀਗਾ, ਕਾਵਾਸਾਕੀ ਆ ਤੜਕੇ ਖਿੱਚ ਦੇਣਾ ਮੈਂ ਤੇ ਡੈਡੀ ਨੇ, ਤੇ ਐ ਲੱਭਦੇ ਤੁਰੇ ਫਿਰਨਾ ਪਿੰਡਾਂ 'ਚ ਨੇੜੇ ਨੇੜੇ ਹਨਾ, ਕੋਈ ਵੀ ਨਹੀਂ ਛੱਡਿਆ। ਅਖੀਰ ਨੂੰ ਸਾਨੂੰ ਲੱਭੇ ਸੀਗੇ। ਫੇਰ ਅਸੀਂ ਖਣੀ ਟਰੈਕਟਰ ਤੇ ਕਿ ਉੱਥੋਂ ਖਣੀ ਕਿਰਾਏ ਤੇ ਕਰਾ ਕੇ ਲਿਆਂਦਾ ਸੀ, ਕੋਠੇ ਗੁਰੂ ਤੋਂ ਬਣਾਏ। ਬਹੁਤ ਮਸ਼ਹੂਰ ਆ ਕੋਠੇ ਗੁਰੂ ਟਰਾਲੀਆਂ ਬਣਾਉਣ ਵਾਲੇ, ਮੈਨੂੰ ਨਾਂ ਨਹੀਂ ਚੇਤਾ ਉਹਨਾਂ ਦਾ, ਬਹੁਤ ਮੇਨ ਹੀ ਆ ਉਹ ਉੱਥੇ। ਚਲੋ ਭਰੀਏ ਤੇਲ। 109 ਗੈਲਨਾਂ ਪਈਆਂ ਟਰੱਕ 'ਚ, 414 ਡਾਲਰਾਂ ਦੀਆਂ। ਆਹ ਦੇ ਬਾਈ ਕਸੀ ਜਾਂਦਾ ਸਟ੍ਰੈਪਾਂ। ਤੇ ਹੁਣ ਭਰ ਦਈਏ ਰੀਫਰ ਚੋਂ, ਇਕੱਠੇ ਹੀ ਸਿਲੈਕਟ ਕੀਤਾ ਹੋਇਆ ਸਾਰਾ ਕੁਝ।
ਇਹਦੇ 'ਚ ਹੈਗਾ 1/2 ਹੀ ਸੀਗਾ, ਜਮਾ ਘੱਟ ਸੀਗਾ। ਦੇਖੋ ਕਿੰਨਾ ਕੁ ਪੈਂਦਾ। ਇਹ ਆ ਫੱਟੇ ਵਾਲਿਆਂ ਦੀ ਮਿਹਨਤ, ਸਾਡੇ ਵਰਗੇ ਇੱਕ ਵਾਰੀ ਲੋਡ ਕਰਾ ਕੇ ਤੇ ਚੱਕ ਲੋ ਚੱਕ ਲੋ, ਬਸ ਸੀਲ ਲਾਤੀ, ਕੌਣ ਨਹੀਂ ਦੇਖਣਾ। ਇਹਨਾਂ ਨੂੰ ਵਿਚਾਰਿਆਂ ਨੂੰ ਸੈੱਟ ਕਰਨਾ ਪੈਂਦਾ, ਟੁੱਟ ਜਾਂਦੀਆਂ ਨਾ ਇਹਦੇ ਤੇ। ਇਹ ਫਿਰ ਇਹਨਾਂ ਨੂੰ ਐ ਕਿਤੇ ਕੱਸਣੀਆਂ ਵੀ ਪੈਂਦੀਆਂ। ਹੁਣ ਆ ਬਾਈ ਨੇ ਚੇਂਜ ਕੀਤੀ ਆ, ਮਤਲਬ ਟੁੱਟ ਗਈ ਸੀ ਉਹ ਲੋਹਾ ਕਰਕੇ। ਕੁੱਲ ਮਿਲਾ ਕੇ ਬਹੁਤ ਮੱਥਾ ਵੱਜਦਾ ਇਹਨਾਂ ਦਾ। ਇਹ ਤਾਂ ਅਸਲ 'ਚ ਤਾਂ 2 ਘੰਟਿਆਂ ਬਾਅਦ ਜ਼ਰੂਰੀ ਹੁੰਦਾ ਜਿਹੜਾ ਫਲੈਟ ਬੈੱਡ ਦਾ ਹੁੰਦਾ ਵੀ ਚੈੱਕ ਕਰਨਾ। ਹੁਣ ਜਿਵੇਂ ਐਡੇ ਐਡੇ ਗਾਡਰ ਆ ਬਾਈ ਪਾਈ ਇਹਨਾਂ ਨੂੰ ਬੈਲਟਾਂ ਹੀ ਬੈਠਾ, ਪਤਾ ਨਹੀਂ ਸਹੀ ਹੈ ਇਹ ਚੀਜ਼ ਵੀ ਚੇਨਾਂ ਵੀ ਪਾਉਣੀਆਂ ਚਾਹੀਦੀਆਂ ਕਿ ਨਹੀਂ, ਪਰ ਚੇਨਾਂ ਨੇ ਖੜਨਾ ਹੀ ਨਹੀਂਗਾ। 1, 2, 3, 4, 5, 6, 7, 8, 12, 13 ਪੰਗਾਂ ਹੋਈਆਂ ਬਾਈ ਨੂੰ। ਹਾਂ, ਇਹਦੇ 'ਚ ਵੀ ਬੜਾ ਪੈ ਗਿਆ ਉਹ ਤੇਲ ਬਹੁਤ ਆ। ਇੰਨਾ ਭਰ ਕੇ ਕਿੱਥੇ ਜਾਣਾ, ਕਿਉਂਕਿ ਹੈਗਾ ਇਹ ਵੀ 34 ਵਾਲਾ ਹੀ ਆ, ਟੈਂਪਰੇਚਰ ਸੇਮ ਜਿਹਾ ਹੀ ਆ। ਤੇ ਆਪਾਂ ਕੱਲ ਨੂੰ ਹੀ ਔਨ ਕਰਾਂਗੇ, ਹੁਣ ਤਾਂ ਬੰਦ ਹੀ ਹੈਗਾ, ਹੁਣ ਚਲਾਉਣਾ ਨਹੀਂਗਾ। ਇਹ ਫੁੱਲ ਕਰਤਾ ਥੋੜਾ ਜਿਹਾ, ਇਹ ਵੀ ਜ਼ਿਆਦਾ ਹੀ ਭਰਾਤਾ। ਲੋਡ ਤਾਂ ਨਹੀਂ। ਪੰਪ ਨੰਬਰ ਹੈਗਾ 21, ਇਹਦੇ 'ਚ ਪੈ ਗਿਆ 21 ਗੈਲਣਾ, 20 ਗੈਲਣਾ ਵਾਂਗੂ, 83 ਡਾਲਰਾਂ ਦਾ USD ਦਾ। ਆ ਦੇ ਇੱਥੇ ਆਪਾਂ ਜਮਾ ਕੇਰਾਂ ਵਿਚਾਲੇ ਕਰਕੇ ਲਾ ਗਏ ਆ ਵੀ ਦੋਨੇ ਸਾਈਡਾਂ ਤੇ ਟਰੱਕ ਹੈਗੇ ਆ, ਸੇਫ ਸਾਈਡ। ਸ਼ਾਵਰ ਬਿਜੀ ਆ, ਆਪਣਾ ਹੀ ਆ ਬਿਜੀ, ਪਹਿਲਾ ਨੰਬਰ ਆ। ਹੁਣ ਮਿਲਾ ਕਰ ਦੇਣਗੇ ਉਦੋਂ ਨੂੰ ਸਾਫ ਸੂਫ। ਜੇ ਤੁਹਾਡੇ ਐਕਸਲ ਮੂਹਰੇ ਲੱਗਿਆ ਨਾ, ਵਧੀਆ ਬੈਕ ਆ ਜਾਂਦਾ। ਉਹਦੇ ਜ਼ਿਆਦੇ ਮੂਹਰੇ ਉਹਦਾ ਉਦੋਂ ਵੀ ਪਿੱਛੇ ਨੂੰ ਆ ਗਿਆ, ਮੂਹਰੇ ਨਹੀਂ ਥਾਂ ਘੇਰਦਾ। ਕੋਈ ਤੇਲ ਭਰੀ ਜਾਂਦਾ ਹਨਾ, ਕਿਸੇ ਦੇ ਦਿਮਾਗ 'ਚ ਕੀ ਚੱਲੀ ਜਾਂਦਾ, ਉਹ ਕੋਈ ਕਿੱਧਰ ਨੂੰ ਤੁਰਿਆ ਜਾਂਦਾ, ਕਿਸੇ ਨੂੰ ਕਾਹਦੀ ਟੈਨਸ਼ਨ ਆ, ਕਿਸੇ ਨੂੰ ਕਿਸੇ ਚੀਜ਼ ਦੀ ਖੁਸ਼ੀ ਆ, ਹਰ ਇੱਕ ਦਾ ਆਪੋ ਆਪਣਾ। ਉਹ ਬਾਈ ਦਾ ਕੱਪ ਦੇਖ ਕੇ ਮੈਨੂੰ ਯਾਦ ਆ ਗਿਆ, ਮੈਂ ਲਿਆਇਆ ਨਹੀਂ ਚੱਕ ਕੇ, ਆਪਾਂ ਵੀ ਉਹ ਕਰਨੀ ਸੀ। ਕੁੱਤਾ ਦਿਖਾਵਾਂ। ਹੈਲੋ, ਲੋਡ ਮਿਲ ਗਿਆ ਤੈਨੂੰ? ਮਤਲਬ ਮਿਲਿਆ ਨਹੀਂ ਤਾਂ ਹੀ ਗੁੱਸੇ ਆ ਨਾ, ਮਿਲਿਆ ਨਹੀਂਗਾ। ਮਿਲ ਜੂਗਾ ਕੋਈ ਨਹੀਂ, ਹੌਸਲਾ ਰੱਖ। ਲੋਡ ਚਾਹੀਦਾ, ਮਿਲ ਜੂਗਾ। ਸੋਹਣਾ ਹੈਗਾ ਓਏ ਕੁੱਤਾ।
ਆ ਜਾ, ਆ ਜਾ। ਪੈਟ ਬਾਲ ਆ। ਦਾੜ੍ਹੀ ਕੱਟਣ ਵਾਲੀ ਮਸ਼ੀਨ ਆ, ਕਿੱਡੀ ਸੋਹਣੀ ਆ। ਸੋਹਣੀ ਦਾ ਪਤਾ ਨਹੀਂ, ਡੱਬਾ ਹੀ ਬੜਾ ਸੋਹਣਾ ਯਾਰ, ਆ ਤਾਂ ਖਰੀਦਣ ਵਾਲਾ ਕੰਮ ਆ। 34 ਦੀ ਆ, 35 ਡਾਲਰਾਂ ਦੀ ਆ। ਆਹ ਤਾਂ ਮੈਂ ਲੈ ਗਿਆ ਸੀ, ਆਹ ਤਾਂ ਗੰਨ ਜੀ ਤਾਂ ਹੈਗੀ ਆ ਮੇਰੇ ਕੋਲ। ਮਸ਼ੀਨ ਵਾਲੀ ਸਿਰਾ, ਸਾਰੇ ਤਰ੍ਹਾਂ ਦੀਆਂ ਪਈਆਂ ਇੱਥੇ। ਆਹ ਬਹੁਤ ਚੱਲੀ ਸੀ ਇਹ, ਪਰ ਹੈ ਮਤਲਬ ਸਿੱਲਾਂ ਵਾਲੀ ਹੈਗੀ ਇਹ। ਟ੍ਰਿਮਰ ਜਿਹਾ ਹੈਗਾ, ਇਹ ਤਾਂ ਮੇਰੇ ਕੋਲ ਟਰੱਕ 'ਚ ਵੀ ਪਿਆ ਟ੍ਰਿਮਰ ਤਾਂ। ਟਾਈਮ ਹੈਗਾ ਸੀ, ਮੈਂ ਕਿਹਾ ਆਪਾਂ ਵੀ ਕਿਉਂ ਨਾ ਫਿਰ ਬਹਿ ਕੇ ਖਾਧਾ ਪੀਤਾ ਜਾਵੇ। ਸਾਰੀ ਦੁਨੀਆ ਬਹਿੰਦੀ ਆ, ਫਰਜ਼ ਤਾਂ ਬਣਦਾ ਆਪਣਾ ਵੀ। Yahoo Yahoo Yahoo, beef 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 ਖਾਇਆ ਕਰੋ, ਘੋੜਾ ਬਣੂ ਘੋੜਾ। ਨਾਲ ਆਪਣੀ ਕਾਫੀ ਫੇਵਰੇਟ ਜਿਹੜੀ ਅੱਜ ਕੱਲ੍ਹ ਬਣੀ ਹੋਈ ਆ, ਚਾय ਟੀ ਬੈਗ ਵਾਲੀ। ਤੇ ਆਹ ਸੈਂਡਵਿਚ ਦੇਖੋ, ਐਂਡ ਹੀ ਕਰਾਇਆ ਹੋਇਆ ਹੁੰਦਾ ਆ, ਵਿੱਚ ਬੀਫ ਪਾਇਆ ਹੋਇਆ ਤੇ ਚੀਜ਼ ਚੂਜ਼ ਆ। I love love truck stop. ਲੋਕੀ ਟੁੱਟ ਜਾਂਦੇ ਆ। ਇਹ ਵੀ ਪੇਟ ਪੂਜਾ ਵੀ ਡਨ ਹੋ ਗਈ ਆ। ਤੇ ਹੁਣ ਪਾਈਏ ਆਪਾਂ ਚਾਲੇ ਚਾਲੇ। ਸ਼ਾਵਰ, ਪੇਟ ਪੂਜਾ ਸਾਰਾ ਕੁਝ ਡਨ ਆ। ਹੁਣ ਕਰ ਦੋ ਬਾਗ ਮਿਲਖਾ ਬਾਗ। ਆਹ ਹੁੰਦੀ ਆ ਸਕੇਲ, ਕੈਟ ਸਕੇਲ, ਉੱਥੋਂ ਤੋਂ ਹੀ ਟਰੱਕ ਖੜ ਜੇ, ਨਾਲ ਹੀ ਵੇਟ ਚੈੱਕ। ਚੈੱਕ ਕਰੋ ਚੈੱਕ। ਹਾਏ ਹਾਏ, ਉੱਥੇ ਬਹਿ ਕੇ ਖਾ ਕੇ ਆਇਆ, ਨਜ਼ਾਰਾ ਹੀ ਆ ਗਿਆ। ਕਿਉਂਕਿ ਸੁਬਾਹ ਦੇ ਦੋ ਆਂਡੇ ਹੀ ਖਾਧੇ ਸੀਗੇ। ਆਂਦਾ ਹੀ ਉਹ ਆ 60 ਦਾ ਜ਼ੋਨ ਆ, 55 ਦਾ। ਮੇਰਾ ਟਰੱਕ ਬੰਦੇ ਨੇ ਇਹ ਨਹੀਂ ਦੇਖਿਆ ਵੀ ਇਹਨੂੰ ਲੰਘ ਜਾਣ ਦਾ ਹਨਾ। ਆ ਕੰਸਟਰਕਸ਼ਨ ਵਾਲਾ ਖੜੇ ਖੜੇ ਨੇ ਮੂਹਰੇ ਚੜਾਤਾ। ਹੁਣ ਲਾਪਟਾਂ ਕਢਾਈ ਜਾਂਦਾ ਧੂਏ ਦੀਆਂ। ਮੈਂ ਫੋਰ ਵੇ ਫਲੈਸ਼ਰ ਲਾਇਆ ਨੇ, ਕੁਛ ਨਹੀਂ, ਕੋਈ ਇੰਡੀਕੇਟਰ ਨਹੀਂ, ਇੱਧਰ ਸਾਈਡ ਤੇ ਖੜਾ ਸੀ, ਖੜੇ ਖੜੇ ਨੇ ਆ ਟਰੱਕ ਜਾਂ ਮੂਹਰੇ ਕਰਤਾ ਤੇ ਜਮਾ ਸਪੀਡ ਮਰ ਗਈ ਸਾਰਾ ਕੁਝ। ਤੇ ਕੋਈ ਫੋਰ ਵੇ ਨਹੀਂ, ਕੁਛ ਨਹੀਂ, ਬੱਸ ਵਾਲਿਆਂ ਦੇ ਦਾਦਾਗਿਰੀ ਚੱਲਦੀ ਇਹਨਾਂ ਦੀ, ਕੰਸਟਰਕਸ਼ਨ ਵਾਲਿਆਂ ਦੀ। ਵੀ ਯਾਰ ਤੂੰ ਇਹ ਤਾਂ ਦੇਖ, ਇੰਨਾ ਤੇਜ਼ ਪਿੱਛੇ ਟ੍ਰੈਫਿਕ ਆਈ ਜਾਂਦਾ ਗਾ। ਜਮਾ ਮੈਨੂੰ ਦਿਸੀ ਜਾਂਦਾ ਸੀ, ਖੜੇ ਖੜੇ ਨੇ ਮੂਹਰੇ ਕਰਤਾ ਐ। ਕੀ ਕਰੂ ਬੰਦਾ ਇਹਨਾਂ ਚਵਲਾਂ ਦਾ? ਇਹ ਬਹੁਤ ਚਵਲਾਂ ਮਾਰਦੇ ਆ ਕੰਸਟਰਕਸ਼ਨ ਵਾਲੇ।
ਪਿਕਅਪ ਲੋਕੇਸ਼ਨ ਰਾਹ ਨੇੜੇ ਹੀ ਆ, ਪਰ GPS ਆ ਇਹ 14 ਕਿਲੋਮੀਟਰ ਸਾਈਡ ਤੇ ਦਿਖਾਈ ਜਾਂਦਾ। ਮੈਂ ਤਾਂ ਕਹਿਣਾ ਹੁੰਦਾ ਗੂਗਲ ਮੈਪ ਚ ਲਾਜ਼ਮੀ ਬੰਦਾ ਚੈੱਕ ਕਰ ਲੇ। ਹੁਣ ਇਹ ਹਜੇ 14 ਕਿਲੋਮੀਟਰ ਦਿਖਾਈ ਜਾਂਦਾ ਤੇ ਗਾਂਹ ਰੋਡ ਬੰਦ ਆ, ਖੜ ਜੋ। ਚੱਲਦੇ ਆ ਨਾ ਪਹਾਰੇ, ਹੋਊਗਾ ਤਾਂ ਬੰਦ ਹੀ। ਟਰਾਈ ਕਰ ਲਗੇ, ਮੈਂ ਕਿਹਾ ਟਰਾਈ ਕਰਨ ਚ ਕੀ ਹਰਜ ਹੁੰਦਾ। ਕਿੱਥੇ ਲਿਖਿਆ 9 AM? ਫਿਰ ਐਂ ਕਰਦੇ ਆ, ਡਰਾਈਵਰ ਚੈੱਕ ਇਨ ਤਾਂ ਹੇਅਰ ਹੀ ਲਿਖਿਆ ਆ। ਡੌਗ ਵਿਹਲੀ ਪਈ ਆ, ਕੇਰਾਂ ਇਹ ਤੇ ਡੋਰ ਖੋਲ ਕੇ ਬੈਕ ਲਾ ਲੈਨੇ ਆ। ਆਹ ਫੁਹਾਰੇ ਪੂਰੇ ਲੱਗੇ ਪਏ ਨਾ, ਮਾਹੌਲ ਇੱਕ ਨੰਬਰ ਆ ਨਾ, ਇੱਕ ਨੰਬਰ। ਇੱਥੇ ਬੰਦਾ ਸੀਗਾ, ਉਹਨੇ ਦੇਖ ਕੇ ਲਾਈਟ ਹੀ ਬੁਝਾ ਲਈ ਵੀ ਤੰਗ ਕਰੂਗਾ ਅੱਗੇ। ਇਹ ਬਹੁਤ ਤਗੜੀ ਇਹਨਾਂ ਨੂੰ ਪ੍ਰੋਬਲਮ ਹੁੰਦੀ ਆ, ਦੇਖ ਕੇ ਭੱਜ ਹੀ ਜਾਂਦੇ ਆ ਮੁੜ ਕੇ। ਟਰੱਕ ਨਹੀਂ ਯਾਰ ਮੈਂ ਲੌਕ ਲਾ ਕੇ ਆਇਆ। ਇਹਨਾਂ ਨੂੰ ਇਹ ਹੁੰਦਾ ਵੀ ਬੰਦਾ ਆ ਕੇ ਤੰਗ ਕਰੂਗਾ ਤੇ ਪਾਸੇ ਹੀ ਹੋ ਜਾਓ, ਕਿਉਂਕਿ ਵਰਕਿੰਗ ਆਵਰ ਤਾਂ ਇਹਨਾਂ ਦੇ ਮਤਲਬ ਚੱਲੀ ਜਾਂਦਾ, ਜਿਹੜਾ ਇੰਨਾ ਗੱਡਖਾਨਾ ਖੜਾ ਇੱਥੇ। ਇੱਧਰ ਦੀ ਚੈੱਕ ਕਰੋ। ਡੌਕ ਤੇ ਲਾਉਣੇ ਆ, ਨਾਲੇ ਆਪੇ ਆ ਕੇ ਠਾਉਣਗੇ, ਠੀਕ ਆ, ਕਿਉਂਕਿ ਡੌਕਾਂ ਮਿਲਾ ਗਿਣਤੀ ਦੀਆਂ ਹੀ ਇਹਨਾਂ ਕੋਲੇ। ਉੱਥੇ ਖੜਦੇ ਆ ਤੇ ਇੱਧਰ ਫੁਹਾਰੇ ਦੇਖੋ ਚੱਲਦੇ ਤੁਸੀਂ ਯਾਰ, ਹੋਰ ਗੱਲਾਂ ਦੀਆਂ ਗੱਲਾਂ ਯਾਰ। ਤੇ ਆਪਣਾ ਝੋਟਾ ਖੜਾ, ਝੋਟਾ ਇੱਥੇ ਲਾਉਣੇ ਇਹਨੂੰ ਬੈਕ। ਡੋਰ ਖੋਲ ਹੀ ਦਿੰਨੇ ਆ, ਆਪਾਂ ਕਿਹੜਾ ਰੀਫਰ ਚਲਾਇਆ, ਸੁਬਹ ਹੀ ਚਲਾਵਾਂਗੇ। ਮੈਨੂੰ ਇਹ ਸੀ ਕਿਹਾ ਕੋਈ ਆ ਜਾਊਗਾ। ਸੁਬਹ ਦਾ ਟਾਈਮ ਦਿੱਤਾ ਇਹਨਾਂ ਨੇ, ਦੇਖਾਂ ਕਿੰਨੇ ਵਜੇ ਦਾ, ਮੈਂ ਤਾਂ ਦੇਖਿਆ ਹੀ ਨਹੀਂ ਸੀ। ਮੈਨੂੰ ਲੱਗਦਾ ਉਹੀ 6-7 ਵਜੇ ਆਉਣਗੇ। ਕਿੰਨੇ ਵਜੇ, ਕਿੰਨੇ ਵਜੇ? 7 ਵਜੇ ਦਾ ਪਾਇਆ ਡਿਸਪੈਚ, ਮਤਲਬ 8 ਵਜੇ ਆਉਣਗੇ ਇਹ, ਤੇ ਫੇਰ ਜਾ ਕੇ ਕਿਤੇ ਡਿਲੀਵਰੀ ਪਿਕਅਪ ਹੋਊਗੀ। ਤੇ ਦੇਖੋ ਕਿੰਨੇ ਟਾਈਮ ਚ। ਲੋਡ ਤਾਂ ਕਹਿੰਦੇ ਥੋੜਾ ਹੀ ਹੈਗਾ, ਪਰ ਟੈਂਪਰੇਚਰ ਉਹ ਔਨ ਕਰਨਾ ਪਊਗਾ ਵੀ ਆਹ ਆਪਣਾ ਰੀਫਰ ਦਾ ਲੋਡ ਹੀ ਹੈਗਾ, ਡਰਾਈ ਨਹੀਂ ਹੈਗਾ। ਤੇ ਉਹ ਦੇਖਦੇ ਆ ਹੁਣ ਕੀ ਆ ਬਣਦਾ ਕਰਦਾ। ਐਡੀ ਸੁਨੇਹਾ ਤਾਂ ਨੀਂਦ ਵੀ ਨਹੀਂ ਆਉਣੀ, ਹਜੇ ਤਾਂ 8 ਵਜੇ ਆਗੇ।
ਤੇ ਕਰ ਲਓ ਚੈਨਲ ਸਬਸਕ੍ਰਾਈਬ ਜਿਨ੍ਹਾਂ ਨੇ ਹਜੇ ਕੀਤਾ ਨਹੀਂਗਾ, ਤੇ ਨਾਲ ਦੀ ਨਾਲ ਨਾ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ, ਫਿਰ ਨਾਲ ਦੀ ਨਾਲ ਮੈਸੇਜ ਆ ਜਾਂਦਾ ਜਿੱਦਾਂ ਹੀ ਵੀਡੀਓ ਅਪਲੋਡ ਹੁੰਦੀ ਹੈ। ਬਾਕੀ ਮੈਂ ਉਹੀ ਬਣਾਇਆ ਪਿਆ ਕੇਰਾਂ ਦਾ schedule ਜਾਂ ਓਏ
You have 3 hours and 46 minutes of
ਕੇਰਾਂ ਸਕੇਜੂਅਲ ਜਾਂ ਵੀ 7 ਇੰਡੀਆ ਦੇ 7 ਵਜੇ ਦਾ ਪੱਕਾ ਹੀ ਟਾਈਮ ਕੇਰਾਂ ਦਾ ਰੱਖਿਆ, ਕਿ ਇਹ ਲੇਟ ਫੇਟ ਹੋ ਜਾਂਦਾ ਨਾ, ਬਿਜੀ ਬੁਜੀ ਹੁੰਦਾ, ਗੱਲ ਵੱਖਰੀ ਆ, ਨਹੀਂ 7 ਵਜੇ ਦਾ ਹੁੰਦਾਗਾ। ਤੇ ਇੱਕ ਲਾਈਕ ਤੇ ਸ਼ੇਅਰ ਕਰਨੀ ਨਾ ਭੁੱਲਿਆ ਕਰੋ, ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਵੀ ਕਿੱਦਾਂ ਲੱਗੀ ਵੀਡੀਓ, ਕੋਈ ਕਮੀ ਪੇਸ਼ੀ ਹੋਵੇ ਜ਼ਰੂਰ ਦੱਸਿਆ ਕਰੋ। ਜਿਵੇਂ ਤੁਸੀਂ ਅੱਗੇ ਵੀ ਦੱਸਦੇ ਹੋ, ਫਿਰ ਮੈਂ ਉਹ ਚੀਜ਼ਾਂ ਤੇ ਵਰਕ ਕਰ ਲਈਦਾਗਾ, ਜਾਂ ਕੋਈ ਹੋਰ ਰਾਏ ਹੁੰਦੀ ਹੈ ਜ਼ਰੂਰ ਦੱਸਿਆ ਕਰੋ। ਓਕੇ ਜੀ, ਧੰਨਵਾਦ ਆ, ਲਵ you ਆ ਸਾਰਿਆਂ ਨੂੰ।